ਨਮਸਕਾਰ, ਤੁਸੀਂ ਦੇਖ ਰਹੇ ਹੋ Sartar ਨਿਊਜ਼ ਚੈਨਲ ਤੇ ਮੈਂ ਸਰੋਵਰ ਰਾਏਖੰਨਾ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਜਿਹੜੇ ਤੁਹਾਨੂੰ ਬਠਿੰਡਾ ਦੀ ਹੋਲਸੇਲ ਮੰਡੀ ਦੇ ਭਾਅ ਦੱਸੇ ਜਾਂਦੇ ਆ, ਉਸ ਤਰ੍ਹਾਂ ਅੱਜ ਫਿਰ ਅੱਜ ਲ- ਨਵੇਂ ਰੇਟ ਲੈ ਕੇ ਆਏ ਆ। ਬਠਿੰਡਾ ਦੀ ਜਿਹੜੀ ਹੋਲਸੇਲ ਸਬਜ਼ੀ ਮੰਡੀ ਦੇ ਜਿਹੜੇ ਰੇਟ ਹੈ, ਕੀ ਰੇਟ ਰਹੇ ਉਹ ਤੁਹਾਨੂੰ ਦੱਸ ਦਈਏ ਕੱਲ ਦੇ ਨਾਲੋਂ ਕਿ ਅੱਜ ਜਿਹੜਾ ਆਲੂਆਂ ਦੇ ਭਾਅ ਦੇ ਵਿੱਚ ਥੋੜਾ ਜਿਹਾ ਵਾਧਾ ਵੀ ਰਿਹਾ। ਤੇ ਦੱਸ ਦਈਏ ਕਿ ਘੱਟ ਤੋਂ ਘੱਟ ਜਿਹੜਾ ਆਲੂ ਦਾ ਭਾਅ ਅੱਜ ਸੋਲਾਂ ਸੌ ਪ੍ਰਤੀ ਕੁਇੰਟਲ ਔਰ ਵੱਧ ਤੋਂ ਵੱਧ ਦੋ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਭਾਅ ਦੇ ਨਾਲ ਜਿਹੜਾ ਆਲੂ ਬਠਿੰਡਾ ਸਬਜ਼ੀ ਮੰਡੀ ਦੇ ਵਿੱਚ ਵਿਕਿਆ। ਜੇ ਗੱਲ ਕੀਤੀ ਜਾਵੇ ਤਾਂ ਪਿਆਜ਼ ਦੀ, ਪਿਆਜ਼ ਦਾ ਰੇਟ ਦੇ ਵਿੱਚ ਵੀ ਅੱਜ ਵਾਧਾ ਰਿਹਾ ਕੱਲ ਦੇ ਨਾਲੋਂ, ਤਾਂ ਅੱਜ ਪਿਆਜ਼ ਜਿਹੜਾ ਹੈਗਾ ਚਾਰ ਹਜ਼ਾਰ ਰੁਪਏ ਘੱਟ ਤੋਂ ਘੱਟ ਔਰ ਪਚਵੰਜਾ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਬਠਿੰਡਾ ਦੀ ਹੋਲਸੇਲ ਮੰਡੀ ਦੇ ਅੱਜ ਦੇ ਜਿਹੜੇ ਰੇਟ ਰਹੇ। ਇਸ ਦੇ ਨਾਲ ਨਾਲ ਦੱਸ ਦਈਏ ਗੋਭੀ ਦੇ ਭਾਅ ਦੀ, ਜੇ ਆਪਾਂ ਗੱਲ ਕਰਾਂਗੇ ਗੋਭੀ ਦੇ ਰੇਟ ਦੀ, ਅੱਜ ਗੋਭੀ ਘੱਟ ਤੋਂ ਘੱਟ ਚਾਰ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਔਰ ਵੱਧ ਤੋਂ ਵੱਧ ਪਚਵੰਜਾ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਜਿਹੜੀ ਗੋਭੀ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਅੱਜ ਵਿਕੀ। ਇਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਟਮਾਟਰ ਦੀ, ਟਮਾਟਰ ਦਾ ਰੇਟ ਵੀ ਅੱਜ ਤਿੰਨ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਔਰ ਵੱਧ ਤੋਂ ਵੱਧ ਪੈਂਤੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਜਿਹੜਾ ਬਠਿੰਡਾ ਦੀ ਹੋਲਸੇਲ ਮੰਡੀ ਦਾ ਅੱਜ ਰੇਟ ਰਿਹਾ। ਇਸ ਦੇ ਨਾਲ ਨਾਲ ਅੱਜ ਹਰੇ ਮਟਰ ਦਾ ਰੇਟ ਜਿਹੜਾ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਘੱਟ ਰਿਹਾ ਕੱਲ੍ਹ ਦੇ ਨਾਲੋਂ, ਤਾਂ ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦਾ ਰੇਟ ਘੱਟ ਤੋਂ ਘੱਟ ਹਰੇ ਮਟਰ ਦਾ ਛਿਆਸੀ ਸੌ ਰੁਪਏ ਔਰ ਵੱਧ ਤੋਂ ਵੱਧ ਨੌ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ। ਔਰ ਇਸ ਦੇ ਨਾਲ ਜੇ ਆਪਾਂ ਗੱਲ ਕਰੀਏ ਤਾਂ ਕੱਦੂ ਦੀ, ਕੱਦੂ ਨੇ ਪਿਛਲੇ ਕਾਫੀ ਦਿਨਾਂ ਤੋਂ ਹਾਹਾਕਾਰ ਮਚਾਈ ਹੋਈ ਸੀ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ, ਪਰ ਕੱਦੂ ਦਾ ਰੇਟ ਹੁਣ ਬਿਲਕੁਲ ਡਾਊਨ ਚਲਾ ਗਿਆ। ਤਾਂ ਕੱਦੂ ਦਾ ਰੇਟ ਅੱਜ ਘੱਟ ਤੋਂ ਘੱਟ ਪੱਚੀ ਸੌ ਔਰ ਵੱਧ ਤੋਂ ਵੱਧ ਪੈਂਤੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ। ਇਸ ਦੇ ਨਾਲ ਨਾਲ ਗੱਲ ਕੀਤੀ ਜਾਵੇ ਤਾਂ ਖੀਰੇ ਦੀ, ਖੀਰਾ ਵੀ ਅੱਜ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ ਘੱਟ ਤੋਂ ਘੱਟ ਪੱਚੀ ਸੌ ਔਰ ਵੱਧ ਤੋਂ ਵੱਧ ਪੰਤਾਲੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ। ਤੇ ਤੁਸੀਂ ਇਹ ਦੇਖ ਸਕਦੇ ਹੋ ਵੀ ਜਿਹੜੀਆਂ ਸਬਜ਼ੀਆਂ ਦੇ ਭਾਅ ਹਰ ਰੋਜ਼ ਦੇ ਤੁਹਾਨੂੰ ਇਸ ਚੈਨਲ ਦੇ ਰਾਹੀਂ ਦੱਸੇ ਜਾਂਦੇ ਆ। ਅਗਰ ਤੁਸੀਂ ਵੀ ਘਰ ਬੈਠੇ ਕੋਈ ਸਬਜ਼ੀ ਦਾ ਭਾਅ ਜਾਣਨਾ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੇ ਤੁਹਾਨੂੰ ਉਹ ਸਬਜ਼ੀ ਦਾ ਰੇਟ ਅਸੀਂ ਜ਼ਰੂਰ ਪੜ੍ਹ ਕੇ ਦੱਸਿਆ ਕਰਾਂਗੇ। ਇਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਤਾਂ ਬੈਂਗਣ ਦੇ ਰੇਟ ਦੀ, ਤਾਂ ਬੈਂਗਣ ਅੱਜ ਘੱਟ ਤੋਂ ਘੱਟ ਬਾਈ ਸੌ ਔਰ ਵੱਧ ਤੋਂ ਵੱਧ ਪੱਚੀ ਸੌ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ। ਤਾਂ ਜੇ ਗੱਲ ਕੀਤੀ ਜਾਵੇ ਤਾਂ ਭਿੰਡੀ ਦੇ ਸਬਜ਼ੀ ਦੀ, ਤਾਂ ਭਿੰਡੀ ਦਾ ਰੇਟ ਵੀ ਅੱਜ ਬਠਿੰਡਾ ਦੀ ਹੋਲਸੇਲ ਜਿਹੜੀ ਸਬਜ਼ੀ ਮੰਡੀ ਦਾ ਰੇਟ ਉਹ ਘੱਟ ਤੋਂ ਘੱਟ ਪੈਂਤੀ ਸੌ ਔਰ ਵੱਧ ਤੋਂ ਵੱਧ ਪੰਤਾਲੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਭਿੰਡੀ ਵਿਕੀ। ਤੇ ਇਸ ਦੇ ਨਾਲ ਨਾਲ ਆਪਾਂ ਗੱਲ ਕਰੀਏ ਤਾਂ ਬੰਦ ਗੋਭੀ ਦੀ, ਬੰਦ ਕੁਇੰਟਲ ਵਿਕੀ। ਜੇ ਗੱਲ ਕੀਤੀ ਜਾਵੇ ਤਾਂ ਬੰਦ ਗੋਭੀ ਦੇ ਭਾਅ ਦੀ, ਘੱਟ ਤੋਂ ਘੱਟ ਬੰਦ ਗੋਭੀ ਦਾ ਰੇਟ ਦੋ ਹਜ਼ਾਰ ਔਰ ਵੱਧ ਤੋਂ ਵੱਧ ਪੱਚੀ ਸੌ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕੀ। ਦੋਸਤੋ, ਇਸ ਦੇ ਨਾਲ ਨਾਲ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਆਏ ਦਿਨ ਜਿਹੜੇ ਸਬਜ਼ੀਆਂ ਦੇ ਭਾਅ ਤੁਹਾਡੇ ਤੱਕ ਜ਼ਰੂਰ ਪਹੁੰਚ ਸਕਣ ਕਿ ਜਿਹੜੇ ਸਬਜ਼ੀ ਵਿਕਰੇਤਾ ਤੁਹਾਡੇ ਨਾਲ ਠੱਗਾ ਠੋਰੀ ਜਾਂ ਧੋਖਾਧੜੀ ਕਹਿ ਲਓ ਹਨਾ, ਇਸ ਤਰ੍ਹਾਂ ਦੇ ਨਾ ਕੀਤੇ ਜਾਣ, ਤੁਹਾਡੀ ਜੇਬ ਨੂੰ ਚੂਨਾ ਨਾ ਲਗਾਇਆ ਸਕੇ। ਤੇ ਤੁਸੀਂ ਸਾਡੇ ਚੈਨਲ ਨੂੰ ਦੇਖਦੇ ਰਹਿਣਾ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।